ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪ੍ਰਕਾਸ਼ ਤੋਂ ਪਹਿਲਾਂ ਦੁਨੀਆ ਦੇ ਅੰਦਰ ਬਹੁਤ ਸਾਰੇ ਧਰਮਾਂ ਦੇ ਲੋਕ ਰਹਿੰਦੇ ਸਨ। ਜੈਨ ਮਤ, ਬੋਧੀ, ਹਿੰਦੂ, ਈਸਾਈ ਆਦਿ ਧਰਮਾਂ ਦੇ ਲੋਕ ਰਹਿੰਦੇ ਸਨ। ਅੱਜ ਵੀ ਦੁਨੀਆ ਦੇ ਅੰਦਰ ਬਹੁਤ ਸਾਰੇ ਧਰਮਾਂ ਦੇ ਲੋਕ ਰਹਿੰਦੇ ਨੇ, ਪਰ ਅਸਲ ਦੇ ਵਿੱਚ ਧਰਮ ਕਿਹੜਾ ਚੰਗਾ ਹੈ, ਉਸ ਬਾਰੇ ਸਾਨੂੰ ਗੁਰਬਾਣੀ ਸਮਝਾਉਂਦੀ ਹੈ। ਜਦੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਪ੍ਰਚਾਰ ਫੇਰੀਆਂ ਤੇ ਜਾਂਦੇ ਨੇ, ਤਾਂ ਉਸ ਵੇਲੇ ਵੀ ਮੁਸਲਮਾਨ ਧਰਮ ਦੇ ਲੋਕ, ਹਿੰਦੂ ਧਰਮ ਦੇ ਲੋਕ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਸਵਾਲ ਕਰਦੇ ਨੇ ਕਿ ਜਿਹੜੀ ਤੁਹਾਡੇ ਕੋਲ ਇੱਕ ਕਿਤਾਬ ਪਈ ਹੈ, ਇਸ ਨੂੰ ਪੜ੍ਹ ਕੇ ਦੱਸੋ ਕਿ ਹਿੰਦੂ ਵੱਡਾ ਹੈ ਜਾਂ ਮੁਸਲਮਾਨ ਧਰਮ ਵੱਡਾ ਹੈ। ਤੇ ਭਾਈ ਗੁਰਦਾਸ ਜੀ ਆਖਦੇ ਨੇ, ਪੁੱਛਣ ਖੋਲ ਕਿਤਾਬ ਨੂੰ, ਹਿੰਦੂ ਵੱਡਾ ਕਿ ਮੁਸਲਮਾਨ ਹੋਈ, ਬਾਬਾ ਆਖੇ ਹਾਜੀਆਂ, ਸ਼ੁਮ ਅਮਲਾ ਬਾਝੋ ਦੋਨੋਂ ਰੋਈ। ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਆਖਦੇ ਨੇ ਕਿ ਭਾਵੇਂ ਹਿੰਦੂ ਧਰਮ ਹੋਵੇ, ਭਾਵੇਂ ਮੁਸਲਮਾਨ ਧਰਮ ਹੋਵੇ, ਜੇਕਰ ਉਸ ਦੇ ਕਰਮ ਨਹੀਂ ਚੰਗੇ ਤਾਂ ਉਹ ਧਰਮ ਮਾੜਾ ਹੈ। ਇਸੇ ਤਰ੍ਹਾਂ ਗੁਰੂ ਨਾ ਗੋਬਿੰਦ ਸਿੰਘ ਜੀ ਮਹਾਰਾਜ ਦਾ ਜਦੋਂ ਪ੍ਰਕਾਸ਼ ਹੋਇਆ ਨਾ, ਉਸ ਵੇਲੇ ਵੀ ਫਕੀਰ ਦੇ ਰੂਪ ਦੇ ਵਿੱਚ ਭੀਖਣ ਸ਼ਾਹ ਜੀ ਆਉਂਦੇ ਨੇ। ਉਸ ਵੇਲੇ ਵੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਇਹੀ ਸਵਾਲ ਕਰਦੇ ਨੇ। ਅੱਜ ਵੀ ਦੁਨੀਆ ਦੇ ਅੰਦਰ ਬਹੁਤ ਸਾਰੇ ਧਰਮ ਨੇ, ਇੱਕ ਧਰਮ ਦੀ ਦੂਜੇ ਧਰਮ ਦੇ ਲੋਕਾਂ ਦੇ ਨਾਲ ਲੜਾਈ ਹੋ ਰਹੀ ਹੈ। ਅਸੀਂ ਮਸਜਿਦਾਂ ਢਾਹ ਰਹੇ ਹਾਂ, ਮੰਦਰ ਢਾਹ ਰਹੇ ਹਾਂ, ਮੰਦਰ ਢਾਹ ਕੇ ਮਸਜਿਦ ਬਣਾ ਦਿੱਤੀ, ਮਸਜਿਦ ਢਾਹ ਕੇ ਮੰਦਰ ਬਣਾ ਦਿੱਤਾ। ਅਸੀਂ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਕਰ ਰਹੇ ਹਾਂ, ਕਦੀ ਕਿਸੇ ਧਰਮ ਦੀ ਧਾਰਮਿਕ ਗ੍ਰੰਥ ਦੀ ਬੇਅਦਬੀ ਕਰ ਦਿੱਤੀ, ਕਦੀ ਕਿਸੇ ਦੀ। ਪਰ ਅਸਲ ਦੇ ਵਿੱਚ ਗੁਰਬਾਣੀ ਆਖਦੀ ਹੈ ਕਿ ਧਰਮ ਪਤਾ ਕਿਹੜਾ ਚੰਗਾ ਹੈ। ਸਰਬ ਧਰਮ ਮੈਂ ਸਿਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਜਿਨ੍ਹਾਂ ਦੇ ਕਰਮ, ਜਿਨ੍ਹਾਂ ਦੇ ਕੰਮ ਚੰਗੇ ਨੇ, ਕੰਮ ਪਵਿੱਤਰ ਨੇ ਨਾ, ਅਸਲ ਦੇ ਵਿੱਚ ਉਹ ਧਰਮ ਚੰਗਾ ਹੈ, ਭਾਵੇਂ ਸਿੱਖ ਹੋਵੇ, ਭਾਵੇਂ ਈਸਾਈ ਧਰਮ ਹੋਵੇ, ਭਾਵੇਂ ਹਿੰਦੂ ਹੋਵੇ, ਭਾਵੇਂ ਮੁਸਲਮਾਨ ਹੋਵੇ, ਭਾਵੇਂ ਜੈਨ ਮਤ ਹੋਵੇ, ਭਾਵੇਂ ਬੋਧੀ ਹੋਵੇ। ਜਿਨ੍ਹਾਂ ਦੇ ਕਰਮ ਚੰਗੇ ਨੇ ਨਾ, ਉਹੀ ਅਸਲ ਦੇ ਵਿੱਚ ਧਰਮ ਚੰਗਾ ਹੈ। ਅਸੀਂ ਜਿਹੜੀਆਂ ਧਰਮਾਂ ਦੇ ਨਾਮ ਤੇ ਲੜਾਈਆਂ ਬਣਾ ਰਹੇ ਹਾਂ, ਧਰਮਾਂ ਦੇ ਨਾਮ ਤੇ ਲੜਾਈਆਂ ਬਣਾਉਣੀਆਂ ਛੱਡੀਏ, ਕਿਉਂਕਿ ਜਦੋਂ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਲਿਖਵਾਈ ਹੈ ਨਾ, ਜਿਹੜਾ ਵੀ ਫਕੀਰ, ਜਿਹੜਾ ਵੀ ਭਗਤ ਸੱਚ ਤੇ ਪਹਿਰਾ ਦਿੰਦਾ ਹੈ ਨਾ, ਉਹਦੀ ਬਾਣੀ ਨੂੰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਦੇ ਵਿੱਚ ਦਰਜ ਕੀਤਾ ਗਿਆ। ਭਾਵੇਂ ਭਗਤ ਕਬੀਰ ਜੀ ਹੋਵੇ, ਭਾਵੇਂ ਭਗਤ ਫਰੀਦ ਜੀ ਹੋਵੇ, ਭਗਤ ਰਵਿਦਾਸ ਜੀ ਹੋਣ, ਭਗਤ ਜੈਦੇਵ ਜੀ ਹੋਣ, ਭਗਤ ਤਰਲੋਚਨ ਜੀ ਹੋਣ, ਭਾਵੇਂ ਭੱਟ ਸਾਹਿਬਾਨ ਹੋਣ, ਭਾਵੇਂ ਗੁਰੂ ਕੇ ਸਿੱਖ ਹੋਣ, ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਜਿਹੜੇ ਤੇ ਫਕੀਰ ਭਗਤ ਸੱਚ ਤੇ ਪਹਿਰਾ ਦਿੰਦੇ ਨੇ, ਬਾਣੀ ਸੱਚ ਤੇ ਪਹਿਰਾ ਦਿੰਦੀ ਹੈ, ਉਹਨਾਂ ਦੀ ਬਾਣੀ ਨੂੰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਦਰਜ ਕੀਤਾ। ਇਸ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਜਿਹੜੀ ਬਾਣੀ ਉਹ ਸਿੱਖਾਂ ਵਾਸਤੇ ਨਹੀਂ ਹੈ। ਇਸ ਬਾਣੀ ਦਾ ਜਿਹੜਾ ਉਪਦੇਸ਼ ਹੈ ਨਾ, ਉਹ ਹਰੇਕ ਧਰਮ ਵਾਸਤੇ। ਇਸ ਕਰਕੇ ਜਿਹੜੀਆਂ ਅਸੀਂ ਧਰਮਾਂ ਦੇ ਨਾਮ ਤੇ ਲੜਾਈਆਂ ਬਣਾ ਰਹੇ ਹਾਂ, ਕਦੇ ਕਿਸੇ ਦੀ ਮਸਜਿਦ ਢਾਹ ਦਿੱਤੀ, ਕਦੇ ਕਿਸੇ ਦਾ ਮੰਦਿਰ ਢਾਹ ਦਿੱਤਾ, ਕਦੇ ਕਿਸੇ ਧਾਰਮਿਕ ਗ੍ਰੰਥ ਦੀ ਬੇਅਦਬੀ ਕਰ ਦਿੱਤੀ, ਇਸ ਨੂੰ ਛੱਡ ਕੇ ਸਾਰਿਆਂ ਦੇ ਅੰਦਰ ਉਸ ਪਰਮਾਤਮਾ ਦੀ ਜੋਤ ਨੂੰ ਵੇਖਿਆ ਕਰੀਏ। ਅਵਲ ਅੱਲੇ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ ਦੀ ਅਵਸਥਾ ਦੇ ਧਾਰਨੀ ਬਣੀਏ। ਤੇ ਜਿਸ ਧਰਮ ਦੇ ਕਰਮ ਚੰਗੇ ਨੇ, ਉਹੀ ਅਸਲ ਦੇ ਵਿੱਚ ਧਰਮ ਚੰਗਾ ਹੈ, ਧਰਮ ਵਧੀਆ ਹੈ। ਇਸ ਕਰਕੇ ਅਸੀਂ ਆਪਣੇ ਧਰਮ ਦੇ ਵਿੱਚ ਰਹਿ ਕੇ ਕਰਮ ਚੰਗੇ ਕਰੀਏ ਤਾਂ ਜੋ ਜਿਹੜਾ ਸਾਡਾ ਧਰਮ ਹੈ ਉਹ ਚੰਗਾ ਬਣ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।